ਮਸਲਾ ਜਿਹੜਾ ਲੰਬੇ ਸਮੇਂ ਤੋਂ ਪਿੰਡਾਂ ਦੇ ਵਿੱਚ ਨਰੇਗਾ ਮਜ਼ਦੂਰ ਰਹਿੰਦੇ ਨੇ, ਨਰੇਗਾ ਮਜ਼ਦੂਰਾਂ ਦਾ ਜਿਹੜਾ ਕੰਮ ਆ ਉਹ ਬੰਦ ਕੀਤਾ ਹੋਇਆ। ਨਰੇਗਾ ਮਜ਼ਦੂਰਾਂ ਨੇ ਕੰਮ ਕੀਤਾ ਸੀ, ਉਹਦੀ ਬਕਾਇਆ ਪੇਮੈਂਟ ਖੜੀ ਹੈ। ਔਰ ਪਿਛਲੇ ਦਿਨੀ ਹੜ੍ਹਾਂ ਤੇ ਬਾਰਿਸ਼ਾਂ ਦੇ ਨਾਲ ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ, ਉੱਥੇ ਵੱਡਾ ਨੁਕਸਾਨ ਮਜ਼ਦੂਰਾਂ ਦਾ ਵੀ ਹੋਇਆ। ਭਾਵੇਂ ਕਿ ਸਰਕਾਰ ਨੇ ਐਲਾਨ ਕਰ ਦਿੱਤਾ ਹੈ ਕਿਸਾਨਾਂ ਦੇ ਲਈ ਵੀਹ ਇੱਕ ਏਕੜ ਦਾ ਮਤਲਬ ਕਿ ਵੀਹ ਹਜ਼ਾਰ ਰੁਪਇਆ, ਇਹ ਬਹੁਤ ਹੀ ਨਿਗੂਣਾ ਮਾਮਲਾ ਸੀ। ਮਜ਼ਦੂਰ ਮੁਕਤੀ ਮੋਰਚੇ ਵੱਲੋਂ ਮਤਲਬ ਕਿ ਇਹਨੂੰ ਸਿਰੇ ਤੋਂ ਖਾਰਜ ਕਰਦੇ ਹਾਂ। ਔਰ ਮਜ਼ਦੂਰਾਂ ਦੇ ਲਈ ਜਿਹੜਾ ਐਲਾਨ ਕੀਤਾ ਭਗਵੰਤ ਮਾਨ ਨੇ, ਉਹਨੇ ਕਿਹਾ ਵੀ ਚਾਲੀ ਹਜ਼ਾਰ ਰੁਪਇਆ ਮਤਲਬ ਕਿ ਘਰ ਜਿਹੜਾ ਬਾਰਿਸ਼ਾਂ ਦੇ ਨਾਲ, ਹੜ੍ਹਾਂ ਦੇ ਨਾਲ ਥੋੜਾ ਨੁਕਸਾਨਿਆ ਗਿਆ, ਉਹਦਾ ਚਾਲੀ ਹਜ਼ਾਰ ਰੁਪਇਆ, ਔਰ ਜਿਹੜਾ ਘਰ ਪੂਰੀ ਤਰ੍ਹਾਂ ਡਿੱਗਿਆ ਉਹਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ। ਮੈਂ ਕਹਿੰਦਾ ਵੀ ਇਹ ਸਭ ਤੋਂ ਮਤਲਬ ਕਿ ਘਟੀਆ ਗੱਲ ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ ਕੀਤੀ ਹੈ, ਮਜ਼ਦੂਰਾਂ ਦੇ ਜ਼ਖਮਾਂ ਤੇ ਲੂਣ ਭੁੱਕਿਆਗਾ। ਇਹ ਬਹੁਤ ਘੱਟ ਮੁਆਵਜ਼ਾ ਹੈ। ਅੱਜ ਮਹਿੰਗਾਈ ਦੇ ਯੁੱਗ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਰੁਪਏ ਨਾਲ ਛੱਪਰ ਨਹੀਂ ਖੜਾ ਹੁੰਦਾ, ਔਰ ਚਾਲੀ ਹਜ਼ਾਰ ਰੁਪਏ ਨਾਲ ਮਤਲਬ ਕਿ ਕੋਈ ਕਿਸੇ ਘਰ ਦੀ ਮੁਰੰਮਤ ਨਹੀਂ ਹੁੰਦੀ। ਔਰ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਇਦਾਂ ਦੇ ਮਤਲਬ ਕਿ ਐਲਾਨ ਕਰਨੇ, ਮੈਂ ਕਹਿੰਦਾ ਬਹੁਤ ਘਟੀਆ ਗੱਲ ਹੈ। ਔਰ ਜਿਹੜਾ ਭਗਵੰਤ ਮਾਨ ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਦੇ ਵਿੱਚ ਹੈਲੀਕਾਪਟਰ ਤੇ ਗੇੜੇ ਦਿੰਦਾ ਫਿਰਦਾ ਰਿਹਾ, ਮਤਲਬ ਕਿ ਲੋਕਾਂ ਦੀਆਂ ਮਤਲਬ ਮੈਂ ਜਾਇਜ਼ਾ ਲੈਂਦਾ ਫਿਰਦਾ ਰਿਹਾ, ਇਹ ਉਸੇ ਦੀ ਸਰਕਾਰ ਦੀ ਜਿਹੜੀ ਮਤਲਬ ਕਿ ਨਲਾਇਕੀ ਸੀ, ਉਹਦੇ ਅਫਸਰਾਂ ਦੀ ਨਲਾਇਕੀ ਸੀ। ਸਾਡੇ ਜਿਹੜੇ ਮਤਲਬ ਕਿ ਡਰੇਨਾਂ ਸੀ, ਸਾਡੇ ਨਾਲੇ ਸੀ, ਸਾਡੇ ਮਤਲਬ ਕਿ ਦਰਿਆ ਸੀ, ਉਹਨਾਂ ਦੀ ਕਿਸੇ ਕਿਸਮ ਦੀ ਸਫਾਈ ਨਹੀਂ ਕੀਤੀ। ਤਾਂ ਕਰਕੇ ਪੰਜਾਬ ਜਿਹੜਾ ਹੜ੍ਹ ਆਇਆ, ਉਹਦੀ ਸਮੁੱਚੀ ਪੰਜਾਬ ਸਰਕਾਰ, ਉਹਦੀ ਅਫਸਰਸ਼ਾਹੀ ਜ਼ਿੰਮੇਵਾਰ।
ਦਾ ਜਿਹੜਾ ਇਹ ਧਰਨਾ ਪੂਰੇ ਪੰਜਾਬ ਦੇ ਵਿੱਚ ਜੀ, ਉਹ ਹੈ ਵੀ ਮਜ਼ਦੂਰਾਂ ਦੇ ਸਵਾਲਾਂ ਨੂੰ ਕੈ- ਸੈਂਟਰ ਦੀ ਸਰਕਾਰ ਵੀ ਤੇ ਪੰਜਾਬ ਦੀ ਸਰਕਾਰ ਵੀ ਅਣਦੇਖਿਆ ਕਰਦੀ ਹੈ। ਐਡੀ ਵੱਡੀ ਗਿਣਤੀ ਆ ਮਜ਼ਦੂਰਾਂ ਦੀ, ਪੂਰੀ ਆਬਾਦੀ ਦਾ ਅੱਧ ਬਣ ਜਾਂਦਾ। ਮਨਰੇਗਾ ਇੱਕ ਚੱਲਦਾ ਸੀ, ਉਹ ਕੰਮ ਬੰਦ ਹੋ ਗਿਆ, ਖੇਤਾਂ 'ਚ ਕੋਈ ਕੰਮ ਨਹੀਂ। ਮਜ਼ਦੂਰਾਂ ਦੇ ਇੱਕ ਮਤਲਬ ਘਰ ਮੀਂਹਾਂ ਦੇ ਵਿੱਚ ਡਿੱਗ ਰਹੇ ਨੇ, ਉਹਨਾਂ ਬਾਰੇ ਕੋਈ ਗੱਲ ਨਹੀਂ ਕਰ ਰਿਹਾ। ਤੇ ਇਹਨਾਂ ਸਵਾਲਾਂ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਇਹ ਮਜ਼ਦੂਰ ਮੁਕਤੀ ਮੋਰਚਾ, ਸੀਪੀਆਈ ਵੱਲੋਂ ਧਰਨੇ ਲਾਏ ਜਾ ਰਹੇ ਨੇ। ਦੂਜਾ ਸਵਾਲ, ਮੁੱਦੇ ਮਜ਼ਦੂਰਾਂ ਦੇ, ਕਿਸਾਨਾਂ ਦੇ ਉਠਾਉਣ ਦੀ ਬਜਾਏ ਇਸ ਤਰ੍ਹਾਂ ਦੇ ਫਿਰਕੂ ਮੁੱਦੇ ਉਠਾਏ ਜਾ ਰਹੇ ਨੇ। ਅਸੀਂ ਕਹਿੰਦੇ ਅੱਜ ਸਮਾਂ ਮਤਲਬ ਕਾਰਪੋਰੇਟ ਭਜਾਓ, ਪੰਜਾਬ ਬਚਾਓ ਜਾਂ ਦੇਸ਼ ਬਚਾਓ ਦਾ ਨਾਅਰਾ ਲੱਗਣਾ ਚਾਹੀਦਾ। ਪੰਚਾਇਤਾਂ ਤੋਂ ਗਰੰਟਾਂ ਵੀ ਇਹਨਾਂ ਨੇ ਲੈ ਲਈਆਂ, ਠੇਕੇਦਾਰੀ ਸਿਸਟਮ ਦੇ ਤਹਿਤ ਕਰਤੀਆਂ। ਸੈਂਟਰ ਕਹਿੰਦਾ ਵੀ ਸਟੇਟਾਂ ਦੀ ਕੋਈ ਲੋੜ ਨਹੀਂ, ਸਿੱਧੇ ਜਿਹੜਾ ਸੋਲਾਂ ਸੌ ਕਰੋੜ ਅਸੀਂ ਵੰਡਾਂਗੇ। ਤਾਂ ਇਹ ਚੁਣੀਆਂ ਹੋਈਆਂ ਸੰਸਥਾਵਾਂ ਦਾ ਕੀ ਰੋਲ ਰਹਿੰਦਾ? ਅੱਜ ਜਿਹੜਾ ਵੱਧ ਅਧਿਕਾਰਾਂ ਦਾ ਸਵਾਲ ਹੈ, ਪੰਜਾਬ ਤੋਂ ਲੈ ਕੇ ਪੰਚਾਇਤਾਂ ਤੱਕ ਮਿਲਣ। ਇਹਨਾਂ ਸਵਾਲਾਂ ਦੀ ਥਾਂ ਤੇ ਕੋਈ ਮੁਸਲਮਾਨ ਭਜਾਓ, ਕੋਈ ਭਈਏ ਭਜਾਓ, ਇਸ ਕਿਸਮ ਦੇ ਸਵਾਲ ਜਿਹੜੇ ਉਠਾਏ ਜਾ ਰਹੇ ਨੇ। ਅਸੀਂ ਕਹਿੰਦੇ ਹਾਂ ਵੀ ਇਹ ਕੇਂਦਰ ਨੂੰ ਫਾਇਦਾ ਹੁੰਦਾ, ਬਿਹਾਰ ਦੀਆਂ ਚੋਣਾਂ 'ਚ ਵੀ ਹੋਊ, ਪੰਜਾਬ ਦੀਆਂ ਚੋਣਾਂ 'ਚ ਵੀ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰਾਂ, ਕਿਸਾਨਾਂ ਨੂੰ, ਮੁਲਾਜ਼ਮਾਂ ਨੂੰ ਜਿਹੜਾ ਰਲ ਕੇ ਕਾਰਪੋਰੇਟ ਘਰਾਣੇ ਯੂਪੀ ਬਿਹਾਰ 'ਚ ਵੀ ਉਹੀ ਲੁੱਟਦੇ ਨੇ, ਪੰਜਾਬ 'ਚ ਵੀ। ਇੱਕ ਹਜ਼ਾਰ ਕਿੱਲਾ ਜ਼ਮੀਨ ਅਡਾਨੀ ਨੂੰ ਮਤਲਬ ਬਿਹਾਰ ਦੇ ਵਿੱਚ ਇੱਕ ਰੁਪਈਏ ਨੂੰ ਦਿੱਤੀ ਗਈ ਹੈ। ਦਸ ਲੱਖ ਜਿਹੜਾ ਉੱਥੇ ਦਰਖਤ ਉਹ ਮਤਲਬ ਪੱਟਿਆ ਜਾਣਾ, ਜਿਹੜੇ ਕਹਿੰਦੇ ਵੀ ਦਰਖਤ ਲਗਾਓ। ਇਸ ਲਈ ਅੱਜ ਸਾਂਝੀ ਲੜਾਈ ਲੜ ਬਣਦੀ ਹੈ ਪੂਰੇ ਦੇਸ਼ ਦੇ ਵਿੱਚ ਮਜ਼ਦੂਰਾਂ, ਕਿਸਾਨਾਂ, ਦੁਕਾਨਦਾਰ, ਮੁਲਾਜ਼ਮਾਂ ਦੀ ਕਾਰਪੋਰੇਟਾਂ ਦੇ ਖਿਲਾਫ, ਕਾਰਪੋਰੇਟਾਂ ਦੀ ਲੁੱਟ ਦੇ ਖਿਲਾਫ। ਤਾਂ ਅੱਜ ਸਾਨੂੰ ਸਾਰੇ ਦੇਸ਼ ਦੇ ਮਜ਼ਦੂਰਾਂ, ਕਿਸਾਨਾਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਦੇ ਵਿੱਚ ਜੇ ਦੇਸ਼ ਨੂੰ, ਪੰਜਾਬ ਨੂੰ ਬਚਾਉਣਾ ਤਾਂ ਇਹਨਾਂ ਦੇ ਖਿਲਾਫ ਲੜਾਈ ਤੇਜ਼ ਕਰਨੀ ਪੈਣੀ ਹੈ, ਅਡਾਨੀ ਅੰਬਾਨੀ ਵਰਗੇ ਜਿਹੜੇ ਸਾਰੇ ਦੇਸ਼ ਦੇ ਧਨ ਦੌਲਤਾਂ ਨੂੰ ਲੁੱਟ ਰਹੇ ਨੇ।
ਇਹ ਧਰਨਾ ਜੋ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਅਤੇ ਨਰਿੰਦਰ ਮੋਦੀ ਸਰਕਾਰ ਵੱਲੋਂ ਮਨਰੇਗਾ ਦੇ ਕੰਮ ਬੰਦ ਕਰ ਦਿੱਤੇ, ਵੀ ਜੋ ਮਨਰੇਗਾ ਦੇ ਕੰਮ ਬੰਦ ਹੋਣ ਦੇ ਨਾਲ ਵੱਡੇ ਪੱਧਰ ਤੇ ਮਜ਼ਦੂਰਾਂ ਨੂੰ ਆਰਥਿਕ ਤੌਰ ਦੇ ਉੱਤੇ ਸੱਟ ਵੱਜੀ ਹੈ, ਜਿਹਦੇ ਨਾਲ ਨਰੇਗਾ ਦੇ ਕੰਮ ਦੇ ਨਾਲ ਕਾਫੀ ਹੀ ਲੋਕਾਂ ਦੀਆਂ ਆਰਥਿਕ ਲੋੜਾਂ ਜੁੜੀਆਂ ਹੋਈਆਂ ਸੀਗੀਆਂ। ਪਰ ਜਦੋਂ ਦਾ ਇਹ ਕੰਮ ਬੰਦ ਹੋ ਗਿਆ ਤਾਂ ਪਿੰਡਾਂ ਦੇ ਵਿੱਚ ਨਰੇਗਾ ਮਜ਼ਦੂਰ ਆਰਥਿਕ ਤੌਰ ਦੇ ਉੱਤੇ ਪਛੜ ਗਏ। ਦੂਜੇ ਪਾਸੇ ਕਿਤੇ ਵੀ ਮੰਨ ਲਓ ਹੋਰ ਕੋਈ ਕੰਮ ਨਹੀਂ ਚੱਲਦੇ। ਤਾਂ ਇਸ ਦੇ ਵਿਰੋਧ ਦੇ ਵਿੱਚ ਭਗਵੰਤ ਮਾਨ ਸਰਕਾਰ ਅਤੇ ਕੇਂਦਰ ਮੋਦੀ ਸਰਕਾਰ ਦੇ ਖਿਲਾਫ ਇਹੋ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਵੀ ਪਿੰਡਾਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਨਰੇਗਾ ਦੇ ਕੰਮ ਬੰਦ ਕੀਤੇ ਜਾਂਦੇ ਆ ਉਹਨਾਂ ਨੂੰ ਚਲਾਏ ਜਾਣ, ਤਾਂ ਜਿਹੜਾ ਨਰੇਗਾ ਦੇ ਵਿੱਚ ਠੇਕੇਦਾਰੀ ਸਿਸਟਮ ਸਰਕਾਰ ਲੈ ਕੇ ਆਈ ਹੈ ਉਹਨੂੰ ਬੰਦ ਕੀਤਾ ਜਾਵੇ ਤੇ ਜਿਹੜੀਆਂ ਨਰੇਗਾ ਦੇ ਵਿੱਚ ਕਈ ਤਰ੍ਹਾਂ ਦੀਆਂ ਸ਼ਰਤਾਂ ਨੇ ਉਹਨਾਂ ਨੂੰ ਬੰਦ ਕੀਤਾ ਜਾਵੇ। ਤਾਂ ਇਸ ਕਰਕੇ ਇਹ ਅੱਜ ਅਸੀਂ ਪ੍ਰੋਟੈਸਟ ਕੀਤਾ ਹੈ। ਤੇ ਇਸ ਦੇ ਨਾਲ ਹੀ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਵੱਡੀ ਗਿਣਤੀ 'ਚ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਨੇ, ਮੰਨ ਲਓ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮਜ਼ਦੂਰਾਂ ਦੇ ਘਰ ਡਿੱਗ ਪਏ, ਘਰਾਂ ਦੇ ਡਿੱਗਣ ਦੇ ਨਾਲ ਕਾਫੀ ਮੰਨ ਲਓ ਮੌਤਾਂ ਵੀ ਹੋ ਗਈਆਂ। ਅਸੀਂ ਮੰਗ ਕਰਦੇ ਹਾਂ ਉਹਨਾਂ ਨੂੰ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਜਿਹੜੇ ਕਿਸੇ ਦੇ ਘਰਾਂ ਦਾ ਨੁਕਸਾਨ ਹੋ ਗਿਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਮਾਲ ਪਸ਼ੂ ਦਾ ਵੀ ਮੁਆਵਜ਼ਾ ਦਿੱਤਾ ਜਾਵੇ। ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ ਸਰਕਾਰ ਹੱਲ ਕਰੇ, ਨਹੀਂ ਅਸੀਂ ਸਰਕਾਰ ਖਿਲਾਫ ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ ਵੱਲੋਂ ਤਿੱਖਾ ਅੰਦੋਲਨ ਵਿੱਢਾਂਗੇ ਪਿੰਡਾਂ ਦੇ ਵਿੱਚ।